रुको रुको रुको, पानी भी। नहीं नहीं, अच्छी बात है।
अंकल जी, अंकल ये लो ये खाने के लिए।
आपके लिए,
ਚੱਲਦੇ ਆਪਾਂ ਗੁਰਦੁਆਰੇ ਤੇ ਦਰਸ਼ਨ ਕਰਕੇ।
I look at you and it's easy to see. You are that someone I've been trying to meet.
ਗੁਰਦੁਆਰੇ ਜਦੋਂ ਜਾ ਰਹੇ ਸੀ ਰਸਤੇ ਵਿੱਚ ਤਾਂ ਫਿਰ ਸਾਹਿਬ ਨੂੰ ਘਬਰਾਹਟ ਹੋਣ ਲੱਗ ਪਈ, ਕਿਉਂਕਿ ਉਹਨੂੰ ਥੋੜ੍ਹਾ ਜਿਹਾ ਹੈਗਾ ਆ ਕਿ ਜਦੋਂ ਗੱਡੀ 'ਚ ਟਰੈਵਲ ਕਰਦਾ ਆ ਅਤੇ ਖਾਸ ਕਰਕੇ ਜਦੋਂ ਪਿਛਲੀ ਸੀਟ 'ਤੇ ਬੈਠਾ ਹੋਵੇ ਤਾਂ ਉਹਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਜਾਂਦੀ ਆ।
ਦਰਖਤਾਂ ਨੂੰ ਲਾਲ ਲਾਲ ਨੀਲੇ ਕਹਿ ਮੈਂ ਦਰਖਤਾਂ ਨੂੰ ਪੇਂਟ ਕਰ ਦਿੱਤਾ ਆ ਗੁਰਦੁਆਰਾ ਸਾਹਿਬ ਕਮੇਟੀ ਵਾਲਿਆਂ ਨੇ, ਮਤਲਬ ਦਿਖਾਣ ਨੂੰ ਕਿ ਰਸਤਾ ਗੁਰਦੁਆਰਾ ਸਾਹਿਬ ਦਾ ਇੱਧਰ ਦਾ ਆ। ਔਰ
तो यहाँ पर एक दीदी थे,
उनको भी दे दो जो लगा।
ਹੋ ਗਏ, सबको एक एक आ गया, सबको एक एक आ गया।
तो उनको हमने दे दिए ये वाले दीदी को, एंड वो सबको लाइक बांट रहे हैं। यहाँ पर बहुत सारे जाने हैं ना, खेतों में इतने गर्मी में काम करते हैं, तो अभी इसलिए ये थोड़ी देर लाइक बैठे थे तो हमने देख लिया, तो हम सबको एक एक दे रहे हैं अभी।
वो लेकर गया, उनको बोलो आगे दे देंगे उनको। पानी बोलो भी देते हैं। सीधा ही फड़ा दो ना सारे। ले लो पानी भी साथ में।
पानी ले लो, तो पानी अभी दे रहे,
चलो
तो अभी सबको दे दिए।
दे दो।
चलो अभी सबको दे दिए। वैसे हम गुरुद्वारे आ चुके हैं, मेरे को सोने का सिक्का मिल चुका है 5 रुपए का। तो हम गुरुद्वारे पहुंच चुके हैं सारा जाने, एंड अभी दर्शन करेंगे यहाँ पर, एंड then वापस यार मैं तो पूरा गोल्ड वाला आ, ਪੂਰਾ ਪੂਰਾ ਗੋਲਡ। ਤਾਂ ਜਦੋਂ ਆਪਾਂ ਵਾਪਸ ਜਾਣਾ ਆ ਤੇ ਉਦੋਂ ਜਾਂਦੇ ਜਾਂਦੇ ਵੀ ਸਾਕੋ ਥੋੜੇ ਜਿਹੇ ਪਏ ਹੋਏ ਆ, ਤੇ ਫਿਰ ਜਦੋਂ ਜਾਵਾਂਗੇ ਸ਼ਾਮ ਨੂੰ, ਸ਼ਾਮ ਨੂੰ ਦੇਖਾਂਗੇ ਜੇ ਸਾਨੂੰ ਕੋਈ ਮਿਲਿਆ ਤੇ ਆਪਾਂ ਉਹਨਾਂ ਨੂੰ ਵੀ ਦੇ ਦਾਂਗੇ। ਹੱਲੇ ਆਪਾਂ ਰੱਖ ਦਿੱਤਾ ਗੱਡੀ ਦੇ ਵਿੱਚ, ਹੁਣ ਆਪਾਂ ਜਾਣਾ ਆ ਤੇ ਚਾਚੀ ਜੀ ਆਉਂਦੇ ਹੀ ਨਹੀਂ ਪਏ, ਪਤਾ ਨਹੀਂ ਕੀ ਗੱਲ ਹੋਈ ਆ। ਹੁਣ ਆਪਾਂ ਚੱਲਦੇ ਆਂ।
ਗੱਡੀ 'ਚ ਸੇਫਟੀ ਪਿਨ ਹੈਗਾ।
ਸਾਨੂੰ ਲੱਗੀ ਸੀ ਭੁੱਖ, ਤੇ ਹੁਣ ਆਪਾਂ ਗੁਰਦੁਆਰਾ ਦਰਸ਼ਨ ਕਰਨ ਤੋਂ ਪਹਿਲਾਂ ਆਪਾਂ ਲੰਗਰ ਹਾਲ ਚੱਲ ਜਾਣਾ ਆ ਕੁਝ ਖਾਣ। ਤੇ ਉਹਨੂੰ ਗੱਡੀ 'ਚ ਕੁਝ ਹੋਰ ਤਰ੍ਹਾਂ ਹੋਈ ਜਾਂਦਾ ਸੀਗਾ, ਤੇ ਫਿਰ ਹੁਣ ਆਪਾਂ ਲੰਗਰ ਹਾਲ ਜਾਣਾ, ਹੁਣ ਦੇਖਦੇ ਆ, ਬਾਕੀ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਸਾਰਾ। ਅਸੀਂ ਗਾਇਜ਼ ਅਸੀਂ ਤਾਂ ਬਹੁਤ ਜ਼ਿਆਦਾ ਸੇਵਾ ਕਰ ਲਈ, ਸਾਡੀ ਮੇਵਾ ਦੀ ਵਾਰੀ। ਸਾਡੇ ਇੱਥੇ ਕੋਕਲੇ ਵਿਚਾਰੇ ਲੱਗੇ ਹੋਏ ਆ, ਸਵੇਰ ਦੇ ਲੱਗੇ ਹੋਏ ਆ।
ਓਏ ਹਾਂ, ਉਹ ਹਨੇਰਾ ਸੀਗਾ ਨਾ।
ਗਾਇਜ਼ ਕੜਾਹ ਪ੍ਰਸ਼ਾਦ ਆ ਲਓ ਥੋੜਾ ਜਿਹਾ।
ਆ ਦੇ ਦੇ, ਦੱਸਿਆ ਹੀ ਨਹੀਂ ਮੈਨੂੰ।
ਬੰਦ ਕਰੋ ਉਹਨੂੰ।
ਓ ਓ
ਕੀ ਫਾਇਦਾ? ਸਾਹਿਬ ਨੂੰ ਬਿੱਲੀ ਨੇ ਕਿੱਦਾਂ ਕੀਤਾ ਸੀ? ਬਿੱਲੀ ਕਿੱਦਾਂ ਕਰਦੀ ਪਈ ਸੀ?
ਹਾਂ ਹਾਂ,
ਏਦਾਂ ਦਿਖਾ ਇੱਧਰ, ਬਿੱਲੀ ਕਿੱਦਾਂ ਕਰਦੀ ਸੀ?
ਆ ਕਿੱਥੋਂ ਜੁੱਤੀਆਂ ਲੈ ਕੇ ਦੂਰ ਕਰਕੇ ਤੁਰ ਪਿਆ, ਤੈਨੂੰ ਪਤਾ ਬਾਕੀ ਚੱਕਣੀਆਂ।
ਦੋ ਚੱਪਲਾਂ ਚੁੱਕੀਆਂ ਯਾਰ, ਮੈਂ ਸ਼ੂਜ਼ ਧੋ ਕੇ ਆਇਆ ਸੀਗਾ।
ਆਹੋ, ਏਦਾਂ ਹੀ ਹੁੰਦਾ ਵਾ। ਤੈਨੂੰ ਕੌਣ ਕਹਿੰਦਾ ਸੀ?
ਤੈਨੂੰ ਮੈਂ ਪਹਿਲੇ ਕਿਹਾ
ਕੌਣ ਕਹਿੰਦਾ ਸੀ ਤੂੰ ਸ਼ੂਜ਼ ਪਾ ਕੇ ਆ?
ਹੌਲੀ ਹੌਲੀ। ਇਹਨੂੰ ਨਾ ਕਿਹਾ ਸੀਗਾ ਹੀ ਚੱਪਲਾਂ ਪਾ ਲਾ, ਚੱਪਲਾਂ ਪਾ ਲਾ।
ਓਏ ਯਾਰ ਚੱਪਲ। ਓਏ ਯਾਰ।
ਚਲੋ ਕੋਈ ਨਹੀਂ, ਹੁਣ ਸਾਨੂੰ ਉੱਥੇ
ਓਨ ਲਈ ਜਰਾਬਾਂ ਪਾਈਆਂ।
ਅੱਧੀ ਗਰਮੀ ਚ ਆਉਣ ਦੀਆਂ ਜਰਾਬਾਂ ਕੌਣ ਪਾਉਂਦਾ ਆ?
ਓਨ ਦੀਆਂ ਨਹੀਂ, ਕੋਟਨ ਦੀਆਂ ਆ।
ਮੈਨੂੰ ਸੱਚੀ ਨਹੀਂ ਪਤਾ ਲੱਗਾ ਬੱਲਾ।
ਹਾਂ।
ਮੋਏ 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 ਮੋਏ।
ਮੋਏ।
ਕਾਪੀਰਾਈਟ ਆਇਆ ਨਾ।
उनकी लड़ाई हो रही है।
ਪੱਪਾ ਉੱਚ ਕਿੱਦਾਂ ਹੁੰਦਾ?
ਪੱਪੇ ਵਾਂਗ ਬੋਲੀ ਜਾਂਦੇ, ਚੁੱਪ ਹੀ ਨਹੀਂ ਕਰਦੇ।
ਪੱਪਾ ਚ ਕਿੱਦਾਂ ਲੱਗਦਾ? ਫੋਰ ਵਾਂਗ ਲੱਗਦਾ ਨਾ।
ਨਾ, ਉਹ ਤਾਂ ਪੱਪੇ ਵਾਂਗ ਹੀ ਲੱਗਣਾ, ਪੱਪਾ ਫੋਰ ਵਾਂਗ। ਕੁੱਟਣਾ ਬਸ ਇਹ ਯਾਰ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਕੀਰਤਨ ਸੁਣ ਕੇ ਵਾਪਸ ਆਉਂਦੇ ਆਉਂਦੇ ਬਹੁਤ ਲੇਟ ਹੋ ਗਿਆ, ਆਲਮੋਸਟ 8 ਵੱਜ ਹੀ ਗਏ ਸੀਗੇ। ਫਿਰ ਕਹਿੰਦੇ ਭੁੱਖ ਲੱਗੀ ਹੈ, ਤਾਂ ਫਿਰ ਉਹਨਾਂ ਨੂੰ ਸਰਬ ਲਿਆਏ ਖਾਣਾ ਖਿਲਾਉਣ ਵਾਸਤੇ। ਉੱਥੇ ਖਾਣਾ ਵਾਣਾ ਕੀਤਾ, ਫਿਰ ਆਈਸਕ੍ਰੀਮ ਵਗੈਰਾ ਖਾਧੀ। ਉਹ ਫਿਰ ਅਸੀਂ ਵਾਪਸੀ ਦਾ ਰੁੱਖ ਕਰ ਲਿਆ ਘਰ ਜਾਣ ਨੂੰ ਅਸੀਂ।
ਚਲੋ ਤੇ ਹੁਣ ਆਪਾਂ ਪਹੁੰਚ ਗਏ ਆ ਘਰ ਫਾਈਨਲੀ।
9:22 ਹੋ ਗਏ ਆ। ਘਰ ਤੇ ਅਸੀਂ ਨਿਕਲੇ ਸੀ ਤਕਰੀਬਨ ਤਕਰੀਬਨ 4 ਵਜੇ।
ਨਹੀਂ, ਉਹ 5 ਵੱਜ ਗਏ ਸੀ ਸਾਨੂੰ।
ਆਹ 5 ਵੱਜ ਗਏ।
ਵੱਜ ਗਏ ਸੀ 5 ਘਰੇ 5।
ਉਹ ਜਾ ਭਰਾਵਾ, 5 ਵਜੇ ਅਸੀਂ ਰਾਹ 'ਚ ਸੀ, ਮੈਂ ਖੁਦ ਟਾਈਮ ਦੇਖਿਆ ਸੀ।
ਤੇ 4:45 ਕੁਛ ਇੰਨੇ ਸੇ ਆਪਾਂ ਤੁਰੇ ਸੀਗੇ ਤੇ ਹੁਣ ਆਪਾਂ 9 ਵਜੇ ਤੇ ਘਰੇ ਪਹੁੰਚ ਚੁੱਕੇ ਫਾਈਨਲੀ। ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜਿੱਦਾਂ ਜਿੱਦਾਂ ਆਪਾਂ ਬ੍ਰੈਡ, ਮਤਲਬ ਲਾਈਕ ਜੋ ਆਪਾਂ ਸੇਵਾ ਕੀਤੀ ਉਹ ਕਰਕੇ ਬਹੁਤ ਵਧੀਆ ਲੱਗਿਆ। ਬਾਕੀ ਕਈ ਜਾਣੇ ਸੀਗੇ ਜਿਹੜੇ ਰਹਿ ਚੁੱਕੇ ਸੀ, ਉਦੋਂ ਸਭ ਖਤਮ ਹੋ ਗਿਆ ਸੀਗਾ। ਤੇ ਅਗਲੀ ਵਾਰੀ ਟਰਾਈ ਕਰਾਂਗੇ ਜ਼ਿਆਦਾ ਤੋਂ ਜ਼ਿਆਦਾ ਬਣਾਉਣ ਲਈ ਤੇ ਜ਼ਿਆਦਾ ਜਾਣਿਆਂ ਨੂੰ ਦੇਣ ਲਈ। ਬਾਕੀ ਅਗਰ ਤੁਹਾਨੂੰ ਵਲੌਗ ਅੱਛਾ ਲੱਗਾ ਤੇ ਪਲੀਜ਼ ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ।
ਤੇ ਕਿਉਂਕਿ ਸਾਡੇ ਦਿਲ 'ਚ ਇੱਦਾਂ ਇਸ ਲਈ ਆਇਆ ਕਿਉਂਕਿ ਗਰਮੀ ਬਹੁਤ ਸੀ, ਅਸੀਂ ਤਾਂ ਅੰਦਰ ਹੈਗੇ ਆ, ਪਰ ਸੱਚੀ ਬਾਹਰ ਨਿਕਲਣਾ ਵੀ ਬਿਗ ਚੈਲੰਜ ਸੀਗਾ।
ਗਰਮੀ ਬਹੁਤ ਜ਼ਿਆਦਾ ਹੋ ਰਹੀ ਆ।
ਤੇ ਉਹਨਾਂ ਦਾ ਖਿਆਲ ਵਿੱਚ ਆਇਆ ਜਿਹੜੇ ਕਿ ਸਿਖਰ ਦੁਪਹਿਰੇ ਜਾ ਕੇ ਵੀ ਆਪਣੀ ਫੈਮਿਲੀ ਦੇ ਵਾਸਤੇ ਇੰਨਾ ਸਟਰਗਲ ਕਰਦੇ ਆ ਤੇ ਇੰਨੀ ਮਿਹਨਤ ਕਰਦੇ ਪਏ ਆ, ਤਾਂ ਉਹਨਾਂ ਲਈ ਬਿਗ ਸਲਿਊਟ ਆ, ਹਨਾ, ਵੀ ਧੰਨ ਆ ਸੱਚੀ, ਪਰਮਾਤਮਾ ਬਲ ਬਖਸ਼ੇ ਤੇ ਤਰੱਕੀਆਂ ਬਖਸ਼ੇ ਸਾਰਿਆਂ ਨੂੰ ਕਿ ਵੀ ਉਹ ਇੰਨੇ ਜੋਗੀ ਹੋਣ ਕਿ ਉਹਨਾਂ ਨੂੰ ਇੰਨਾ ਸਟਰਗਲ ਕਰਨ ਦੀ ਲੋੜ ਨਾ ਪਵੇ।
ਉਹਨਾਂ ਦਾ ਕੰਮ ਕਰਦੇ ਪਏ ਆ, ਹਾਂ। ਸਲੂਟ ਹੈਗਾ।
ਤੇ ਇੱਥੇ ਹੀ ਅੱਜ ਦਾ ਵਲੌਗ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੌਗ ਚੰਗਾ ਲੱਗਾ ਹੋਵੇ ਤੇ ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਤਾਂ ਕਰਿਓ ਹੀ ਕਰਿਓ ਕਿ ਕਿੱਦਾਂ ਦਾ ਲੱਗਿਓ।
ਲਾਈਕ ਕਰ ਦਿਓ, ਸਬਸਕ੍ਰਾਈਬ, ਸਬਸਕ੍ਰਾਈਬ, ਸਬਸਕ੍ਰਾਈਬ।
ਕਮੈਂਟ ਵੀ ਕਰਿਓ ਕਰਿਓ ਕਿਉਂਕਿ ਕਿੱਦਾਂ ਦਾ ਲੱਗਾ ਤੁਹਾਨੂੰ ਵਲੌਗ, ਕਿਉਂਕਿ ਕਮੈਂਟ ਨਹੀਂ ਆਉਂਦੇ ਹੈਗੇ ਤਾਂ ਪਤਾ ਨਹੀਂ ਲੱਗਦਾ ਕਿ ਤੁਹਾਡੇ ਕੀ ਵਿਚਾਰ ਹੈਗੇ ਆ। ਤਾਂ
ਤੇ ਤੁਸੀਂ ਨੈਕਸਟ ਵੀਡੀਓ ਕਿਸ ਬਾਰੇ ਚਾਹੁੰਦੇ ਹੋ, ਕੋਈ ਚੈਲੰਜ ਵਗੈਰਾ ਜਾਂ ਫਿਰ ਕੋਈ ਇੱਦਾਂ ਦਾ ਉਹ ਕਮੀ
ਕਮੀ ਬਦੋ ਬਦੀ ਬਦੋ ਬਦੀ।
ਉਹ ਪਲੀਜ਼ ਉਹ ਪਲੀਜ਼ ਕਮੈਂਟ ਕਰ ਦਿਓ ਤਾਂ ਕਿ ਤੁਹਾਨੂੰ ਵੀ ਵਧੀਆ ਲੱਗੇ ਔਰ ਤੁਹਾਡੇ ਪਸੰਦ ਦਾ ਕੰਟੈਂਟ ਤੁਹਾਡੇ ਵਾਸਤੇ ਆਵੇ।